ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਸਵਾਦ ਮੈਂਗੋ ਆਈਸਕ੍ਰੀਮ, ਯਾਨੀ ਕਿ ਅੰਬਾਂ ਦੀ ਆਈਸਕ੍ਰੀਮ। ਬਹੁਤ ਹੀ ਜ਼ਿਆਦਾ ਕਰੀਮੀ, ਸੌਫਟ, ਇੱਕਦਮ ਬਾਜ਼ਾਰ ਵਰਗੀ ਬਣੂਗੀ, ਕੋਈ ਦੱਸ ਹੀ ਨਹੀਂ ਸਕੂਗਾ ਕਿ ਇਹ ਘਰੇ ਬਣੀ ਹੋਈ ਆ। ਸਿਰਫ ਇੱਕ ਕੌਲੀ ਆਪਾਂ ਜਿਹੜਾ ਵਿਪਿੰਗ ਕਰੀਮ ਲਵਾਂਗੇ ਤੇ ਉਹਦੇ ਨਾਲ ਡੱਬੇ ਭਰ ਆਈਸਕ੍ਰੀਮ ਬਣੂਗੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਜੋ ਇਹ ਸਾਰੇ ਘਰੇ ਬਣਾਉਣ ਤੇ ਗਰਮੀਆਂ ਦੇ ਵਿੱਚ ਬਣਾ ਕੇ ਇੰਜੋਏ ਕਰਨ। ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਇਹ ਜ਼ਰੂਰ ਖਵਾਇਓ, ਬਹੁਤ ਹੀ ਜ਼ਿਆਦਾ ਵਧੀਆ ਆਈਸਕ੍ਰੀਮ ਆ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਮੈਂਗੋ ਆਈਸਕ੍ਰੀਮ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤਾਂ ਇੱਥੇ ਇਹ ਅੰਬ ਲਿਆ ਆ, ਇਹਨੂੰ ਮੈਂ ਵਧੀਆ ਤਰੀਕੇ ਨਾਲ ਕੱਟ ਲਿਆ ਆ। ਇਹ ਦੋ ਸੌ ਪੰਜਾਹ ਗ੍ਰਾਮ ਆ ਭਰ ਦੇ ਵਿੱਚ, ਤੇ ਇਹਨੂੰ ਜਿਹੜਾ ਇਹ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲਿਆ ਆ ਬਿਨਾਂ ਪਾਣੀ ਪਾਏ। ਇਹ ਦੇਖੋ ਕਿੰਨਾ ਗਾੜਾ ਆ। ਜੇ ਤੁਸੀਂ ਵਧੀਆ ਫਰੈਸ਼ ਤੇ ਮਿੱਠਾ ਅੰਬ ਲਓਗੇ ਤੇ ਇੰਨਾ ਹੀ ਗਾੜਾ ਤੁਹਾਡਾ ਇਹ ਬਣੂਗਾ। ਫਿਰ ਇੱਕ ਭਾਂਡਾ ਲੈਣਾ ਹੈ, ਉਹਦੇ ਵਿੱਚ ਵਿਪਿੰਗ ਕਰੀਮ, ਯਾਨੀ ਕਿ ਕੇਕ ਸਜਾਉਣ ਵਾਲੀ ਕਰੀਮ, ਬਾਜ਼ਾਰੋਂ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ। ਇਹ ਦੋ ਸੌ ਐਮ ਐਲ ਇਹ ਮੈਂ ਪਾਈ ਆ ਤੇ ਇਹ ਤੁਸੀਂ ਵਧੀਆ ਕੁਆਲਿਟੀ ਦੀ ਵਰਤਣੀ ਆ। ਤੇ ਫਿਰ ਜਿਹੜਾ ਇਹਨੂੰ ਤੁਸੀਂ ਵਰਤਣ ਤੋਂ ਪਹਿਲਾਂ ਵੀਹ ਤੋਂ ਪੱਚੀ ਮਿੰਟ ਦੇ ਲਈ ਫਰੀਜ਼ਰ ਦੇ ਵਿੱਚ, ਯਾਨੀ ਕਿ ਜਿਹ 'ਚ ਬਰਫ਼ ਜਮਾਉਂਦੇ ਆ, ਉਹਦੇ ਵਿੱਚ ਰੱਖ ਦੇਣਾ ਹੈ, ਫਿਰ ਵਰਤਣਾ ਇਹਨੂੰ। ਜ਼ਿਆਦਾ ਵੀ ਨਹੀਂ ਇਹਨੂੰ ਬਰਫ਼ ਜੰਮਣ ਦੇਣੀ, ਸੋਫਟ ਜਿਹਾ ਹੀ ਰੱਖਣਾ ਆ। ਫਿਰ ਇਹਨੂੰ ਵਿਪ ਕਰਨਾ ਹੈ ਕਿਸੇ ਵੀ ਇਲੈਕਟ੍ਰਿਕ ਬੀਟਰ ਦੇ ਨਾਲ। ਇਹਦੇ ਵਿੱਚ ਆਲਰੇਡੀ ਮਿੱਠਾ ਹੁੰਦਾ ਹੈ, ਇਸ ਲਈ ਆਪਾਂ ਨੂੰ ਮਿੱਠਾ ਪਾਉਣ ਦੀ ਲੋੜ ਨਹੀਂ ਹੈਗੀ। ਬਹੁਤ ਜਣਿਆਂ ਨੂੰ ਇਹ ਚੀਜ਼ ਦਾ ਡਰ ਰਹਿੰਦਾ ਹੈ ਕਿ ਪਤਾ ਨਹੀਂ ਇਹ ਕੀ ਆ ਕੀ ਨਹੀਂ। ਸੋ ਇਹ ਖਾਣ ਵਾਲੀ ਹੁੰਦੀ ਹੈ, ਕੇਕ ਕੇਕ ਦੇ ਉੱਤੇ ਲੱਗੀ ਹੁੰਦੀ ਹੈ ਇਹ ਕਰੀਮ। ਇਹਦੇ 'ਚ ਆਲਰੇਡੀ ਮਿੱਠਾ ਹੁੰਦਾ ਹੈ ਤੇ ਬਸ ਇਹਨੂੰ ਇੱਦਾਂ ਆਪਾਂ ਜਿਹੜਾ ਫੇਂਟਦੇ ਜਾਣਾ। ਜੇ ਤੁਹਾਡੇ ਕੋਲ ਇਲੈਕਟ੍ਰਿਕ ਬੀਟਰ ਨਹੀਂ ਹੈਗਾ, ਤੁਸੀਂ ਜਿਹੜਾ ਹੱਥ ਵਾਲਾ ਬੀਟਰ ਹੁੰਦਾ ਹੈ ਉਹਦੇ ਨਾਲ ਵੀ ਇਹਨੂੰ ਬੀਟ ਕਰ ਸਕਦੇ ਆ। ਤੇ ਹੌਲੀ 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 ਆਪ ਹੀ ਫੁੱਲੂਗੀ ਤੇ ਡਬਲ ਹੋ ਜੂਗੀ। ਤੇ ਦੇਖੋ ਜਦੋਂ ਇਹ ਐਵੇਂ ਦੀ ਹੋ ਗਈ ਤੇ ਮਤਲਬ ਇਹ ਪਰਫੈਕਟ ਆ, ਜ਼ਿਆਦਾ ਵੀ ਨਹੀਂ ਆਪਾਂ ਇਹਨੂੰ ਵਿਪ ਕਰਨਾ, ਨਹੀਂ ਤੇ ਇਹ ਕੇਕ ਵਾਲੀ ਬਣ ਜੂਗੀ। ਕੇਕ ਲਈ ਆਪਾਂ ਨੂੰ ਜ਼ਿਆਦਾ ਥਿੱਕ ਚਾਹੀਦੀ ਹੁੰਦੀ ਆ, ਪਰ ਆਈਸਕ੍ਰੀਮ ਲਈ ਥੋੜ੍ਹੀ ਘੱਟ। ਫਿਰ ਇਹਦੇ 'ਚ ਆਪਣੀ ਜਿਹੜੀ ਮੈਂਗੋ ਪਲਪ ਸੀਗਾ ਉਹ ਪਾ ਲੈਣਾ ਆ। ਕੈਮਰੇ ਦੇ ਵਿੱਚ ਇਹ ਮੈਂਗੋ ਪਲਪ ਦਾ ਜਿਹੜਾ ਰੰਗ ਥੋੜ੍ਹਾ ਅਲੱਗ ਲੱਗ ਰਿਹਾ ਆ। ਤੇ ਬਸ ਹੁਣ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਉਹ ਮਿਲਾ ਲੈਣਾ ਆ। ਤੇ ਹਲਕਾ ਜਿਹਾ ਮੈਨੂੰ ਲੱਗਾ ਕਿ ਇਹਦੇ 'ਚ ਹੋਰ ਚਾਹੀਦਾ, ਮੈਂ ਸਾਰਾ ਹੀ ਪਾਇਆ, ਬਸ ਥੋੜ੍ਹਾ ਜਿਹਾ ਬਚਾ ਲਿਆ ਸਾਈਡ 'ਤੇ ਤਾਂ ਜੋ ਜਿਹੜਾ ਇਹਦੀ ਮੈਂ ਡੈਕੋਰੇਸ਼ਨ ਕਰ ਸਕਾਂ। ਤੁਸੀਂ ਯਕੀਨ ਮੰਨਿਓ, ਇੱਕ ਵਾਰੀ ਇਹਨੂੰ ਬਣਾ ਕੇ ਦੇਖੋਗੇ ਨਾ ਤੇ ਮਜ਼ਾ ਹੀ ਆ ਜਾਊਗਾ ਤੁਹਾਨੂੰ, ਪੂਰੀਆਂ ਗਰਮੀਆਂ ਬਣਾਉਂਗੇ ਇਹਨੂੰ। ਤੇ ਥੋੜ੍ਹਾ ਜਿਹਾ ਮੈਂ ਤੇ ਫੂਡ ਕਲਰ ਪਾਇਆ, ਬਿਲਕੁਲ ਆਪਸ਼ਨਲ ਆ, ਮੈਂ ਹਲਕਾ ਜਿਹਾ ਪਾਇਆ ਤਾਂ ਜੋ ਤੁਹਾਨੂੰ ਕੈਮਰੇ 'ਚ ਵਧੀਆ ਦਿਖੇ, ਨਹੀਂ ਤੇ ਜਿਹੜਾ ਉਹ ਕੈਮਰੇ 'ਤੇ ਸਹੀ ਕਲਰ ਨਹੀਂ ਆ ਰਿਹਾ ਸੀ। ਤੇ ਦੇਖੋ ਕਿੰਨਾ ਪਰਫੈਕਟ ਆ, ਤੁਸੀਂ ਇਹ ਬਿਲਕੁਲ ਸਕਿਪ ਕਰ ਸਕਦੇ ਆ ਕਲਰ ਪਾਉਣਾ। ਤੇ ਦੇਖੋ ਬਹੁਤ ਹੀ ਵਧੀਆ ਹੈ, ਕਲਰ ਪਾਉਣ ਦੇ ਨਾਲ ਕੋਈ ਵੀ ਟੇਸਟ ਦੇ ਵਿੱਚ ਖਰਾਬੀ ਨਹੀਂ ਆਊਗੀ। ਬਸ ਹੁਣ ਇਹਨੂੰ ਕਿਸੇ ਵੀ ਭਾਂਡੇ 'ਚ ਪਾ ਲੈਣਾ ਹੈ ਜਿਹਦਾ ਢੱਕਣ ਵਧੀਆ ਤਰੀਕੇ ਨਾਲ ਬੰਦ ਹੁੰਦਾ ਹੋਏ। ਤੇ ਪਾਉਣ ਤੋਂ ਬਾਅਦ 'ਚੋਂ ਇਹ ਦੇਖੋ ਮੈਂ ਮੈਂਗੋ ਦੇ ਨਾਲ ਉੱਪਰੋਂ ਸਜਾਤਾ ਹੈ, ਤੁਸੀਂ ਕਿਸੇ ਵੀ ਤਰੀਕੇ ਨਾਲ ਸਜਾ ਸਕਦੇ ਆ, ਹੋਰ ਵੀ ਜ਼ਿਆਦਾ ਸੋਹਣਾ ਲੱਗਦਾ ਜੇ ਸਜਾਇਆ ਹੋਏ। ਤੇ ਤੇ ਇਹਨੂੰ ਵਧੀਆ ਤਰੀਕੇ ਨਾਲ ਇਹ ਦੇਖੋ ਮੈਂਗੋ ਪਾ ਕੇ ਫਿਰ ਜਿਹੜਾ ਇਹ ਉਹ ਟੂਥਪਿਕ ਲੈ ਕੇ ਇਹਨੂੰ ਮੈਂ ਜਿਹੜਾ ਉਹ ਘੁਮਾ ਤਾ ਆ। ਜੇ ਤੁਹਾਨੂੰ ਇਹ ਆਈਸਕ੍ਰੀਮ ਦੇ ਬਾਰੇ ਕੋਈ ਵੀ ਡਾਊਟ ਹੋਏ ਜਾਂ ਕੁਛ ਵੀ ਹੋਏ, ਤੁਸੀਂ ਨੀਚੇ ਕਮੈਂਟ ਦੇ ਵਿੱਚ ਲਿਖ ਦਿਓ, ਮੈਂ ਜ਼ਰੂਰ ਰਿਪਲਾਈ ਕਰੂੰਗੀ। ਤੇ ਦੇਖੋ ਬਸ ਹੁਣ ਆਪਾਂ ਇਹਨੂੰ ਜਿਹੜਾ ਇੱਦਾਂ ਘੁਮਾ ਦੇਣਾ ਆ ਤੇ ਇਹਦੇ 'ਤੇ ਥੋੜ੍ਹੇ ਜਿਹੇ ਕੱਟੇ ਹੋਏ ਅੰਬ ਪਾ ਦੇਣਾ ਆ।
ਇਹ ਦੇਖੋ, ਇੱਕ ਅੰਬ ਦੇ ਨਾਲ ਇੰਨੀ ਸਾਰੀ ਆਈਸਕ੍ਰੀਮ ਬਣ ਕੇ ਤਿਆਰ ਆ। ਬਹੁਤ ਹੀ ਵਧੀਆ ਲੱਗਦੀ ਹੈ ਗਰਮੀਆਂ ਦੇ ਵਿੱਚ ਠੰਡੀ ਠੰਡੀ ਆਈਸਕ੍ਰੀਮ। ਅਤੇ ਇਹਨੂੰ ਬਸ ਢੱਕਣ ਲਾ ਕੇ ਜਿਹੜਾ ਹੈ ਉਹ ਫਰੀਜ਼ਰ ਦੇ ਵਿੱਚ ਓਵਰਨਾਈਟ ਜਾਂ ਫਿਰ ਅੱਠ ਘੰਟੇ ਲਈ ਫਰੀਜ਼ ਕਰ ਲੈਣਾ ਆ। ਢੱਕਣ ਚੰਗੇ ਤਰੀਕੇ ਨਾਲ ਬੰਦ ਕਰਨਾ, ਨਹੀਂ ਤਾਂ ਇਹਦੇ ਵਿੱਚ ਬਰਫ਼ ਜੰਮ ਜੂਗੀ। ਅਤੇ ਬਸ ਇਹ ਆਪਣੀ ਆਈਸਕ੍ਰੀਮ ਬਣ ਕੇ ਤਿਆਰ ਆ। ਇਹਨੂੰ ਆਪਾਂ ਕੱਢਾਂਗੇ, ਫਿਰ ਇਹਨੂੰ ਜਿਹੜਾ ਹੈ ਉਹ ਆਪਾਂ ਸਕੂਪ ਆਊਟ ਕਰਾਂਗੇ। ਤੁਸੀਂ ਇਹਨੂੰ ਜਿਹੜਾ ਉਹ ਕੱਢ ਕੇ ਕੱਟ ਵੀ ਸਕਦੇ ਆ, ਡੱਬਾ ਮੁੱਧਾ ਮਾਰ ਕੇ ਕੱਟ ਵੀ ਸਕਦੇ ਆ। ਇਹ ਦੇਖੋ, ਅਤੇ ਆਪਣੀ ਬਹੁਤ ਹੀ ਟੇਸਟੀ ਮੈਂਗੋ ਆਈਸਕ੍ਰੀਮ ਬਣ ਕੇ ਤਿਆਰ ਆ। ਜ਼ਰੂਰ ਇਹ ਗਰਮੀਆਂ ਦੇ ਵਿੱਚ ਇਹਨੂੰ ਬਣਾਇਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਹੈ ਤੁਹਾਨੂੰ ਰੈਸਿਪੀ। ਜੇ ਰੈਸਿਪੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।